Shri Guru Granth Sahib ਦੇ ਸਨਮਾਨ ਨੂੰ ਕਾਇਮ ਰੱਖਣ ਦੇ ਲਈ ਅਤੇ Shri Guru Granth Sahib ਜੀ ਦੇ ਪਾਵਨ ਸਵਰੂਪਾਂ ਨੂੰ ਕਿਤੇ ਲਿਜਾਂਦੇ ਸਮੇਂ ਸਵਰੂਪਾਂ ਦੇ ਪੂਰੇ ਆਦਰ ਨੂੰ ਸੁਨਿਸ਼ਚਿਤ ਕਰਨ ਦੇ ਲਈ ਬਣਾਈ ਗਈ ਸਤਿਕਾਰ ਕਮੇਟੀ ਆਪਣੀਆਂ ਹਰਕਤਾਂ ਦੇ ਚੱਲਦਿਆਂ ਹੁਣ ਸਵਾਲਾਂ ਦੇ ਘੇਰੇ ਵਿੱਚ ਆ ਗਈ ਹੈ। ਐਸਜੀਪੀਸੀ ਨੇ ਸਤਿਕਾਰ ਕਮੇਟੀ ਦੇ ਮੈਂਬਰਾਂ ਦਾ ਇੱਕ ਅਜਿਹਾ ਵੀਡੀਓ ਜਾਰੀ ਕੀਤਾ ਹੈ, ਜਿਸ ਵਿੱਚ ਕਮੇਟੀ ਦੇ ਮੈਂਬਰ ਸਿੱਖਾਂ ਦੀ ਪਗੜੀ ਉਤਾਰ ਕੇ ਉਹਨਾਂ ਨੂੰ ਬੇਸ ਬੈਟ ਨਾਲ ਕੁੱਟ ਰਹੀ ਹੈ। ਐਸਜੀਪੀਸੀ ਦੇ ਸਕੱਤਰ ਦਿਲਮੇਕ Singh ਨੇ ਕਿਹਾ ਹੈ ਕਿ Shri Guru Granth Sahib ਦਾ ਸਨਮਾਨ ਕਰਨਾ ਹਰ ਸਿੱਖ ਦਾ ਫਰਜ਼ ਹੈ, ਪਰ ਇਸ ਤਰੀਕੇ ਨਾਲ ਸਿੱਖਾਂ ਦੀ ਪਗੜੀ ਉਛਾਲ ਕੇ ਉਹਨਾਂ ਨੂੰ ਸਰੇਰਾਹ ਕੁੱਟ ਕੇ ਸਤਿਕਾਰ ਕਮੇਟੀ ਦੇ ਲੋਕ ਕੀ ਸਾਬਤ ਕਰਨਾ ਚਾਹੁੰਦੇ ਆ, ਇਹ ਗੱਲ ਸਮਝ ਤੋਂ ਪਰੇ ਹੈ।
ਦੇਖੋ, ਜੇ ਉਹ ਗੁਰਮਤਿ ਦੇ ਅਨੁਕੂਲ ਕੋਈ ਇਹੋ ਜਿਹੀ ਗੱਲ ਹੈ, ਪਰ ਫਿਰ ਵੀ ਉਹਨਾਂ ਨੂੰ ਪਰਸੂਏਸ਼ਨ ਇਹ ਨਹੀਂ ਹੈ ਵੀ ਆ ਪੁੱਠਾ ਪਾ ਲਓ, ਬੇਸਬਾਲ ਨਾਲ ਕੁੱਟੋ। ਇਹ ਤਾਂ ਇਹ ਤਾਂ ਗਲਤ ਗੱਲ ਹੈ। ਹਾਂ, ਇਹ ਤਾਂ ਇਹ ਤਾਂ ਕੋਈ ਗੱਲ ਥੋੜ੍ਹਾ ਹੈ। ਅਸੀਂ ਆਪਣੇ ਅਧਿਕਾਰਾਂ ਤੱਕ, ਅਸੀਂ ਆਪਣੀ ਡਿਊਟੀਆਂ ਤੱਕ ਚੰਗੀ ਤਰ੍ਹਾਂ ਜਾਗਰੂਕ ਹਾਂ ਤੇ ਅਸੀਂ ਨਹੀਂ ਕਰਨ ਦਿਆਂਗੇ। ਦੇ ਰਹੇ ਹਾਂ ਬਾਕੀ ਦਿਆਂ ਦਾ ਵੀ ਤੇ ਸਾਡੇ ਵਾਲਾ ਵੀ। ਅਸੀਂ ਜਿਹੜਾ ਸਾਰਾ ਉਹ ਜਥੇਦਾਰ Sahib ਨੂੰ ਕਵਾਂਗੇ ਕਿ ਘੱਟੋ ਘੱਟ ਇਹ ਜਿਹੀ ਆਪ ਹੁਦਰੀ ਜਾਂ ਇਸ ਤਰ੍ਹਾਂ ਦਾ ਵਹਿਸ਼ੀਆਨਾ ਢੰਗ ਜਿਹੜਾ ਨਾ, ਇਹ ਨਹੀਂ ਹੋਣਾ ਚਾਹੀਦਾ।
ਗੌਰਤਲਬ ਹੈ ਕਿ ਸਤਿਕਾਰ ਕਮੇਟੀ ਦੇ ਮੈਂਬਰਾਂ ਨੇ Gurdwara ਰਾਮਸਰ ਸਥਿਤ ਐਸਜੀਪੀਸੀ ਦੇ ਛਪਾਈ ਕੇਂਦਰ ਦੇ ਬਾਹਰ ਐਸਜੀਪੀਸੀ ਦੇ ਮੈਂਬਰਾਂ ਨਾਲ ਵੀ ਮਾਰਕੁੱਟ ਕੀਤੀ ਸੀ। ਐਸਜੀਪੀਸੀ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਸਤਿਕਾਰ ਕਮੇਟੀ ਦੇ ਮੈਂਬਰਾਂ ਦੇ ਖਿਲਾਫ ਮਾਮਲਾ ਵੀ ਦਰਜ ਕਰਵਾਇਆ ਹੈ। ਅੰਮ੍ਰਿਤਸਰ ਵਿੱਚ Gurdwara Shri ਰਾਮਸਰ Sahib ਵਿੱਚ Shiromani Gurdwara Parbandhak Committee ਦੇ ਮੈਂਬਰਾਂ ਤੇ ਹਮਲੇ ਦੇ ਆਰੋਪ ਵਿੱਚ ਸਤਿਕਾਰ ਕਮੇਟੀ ਦੇ ਬਲਵੀਰ Singh ਮੁੱਛਲ ਅਤੇ ਗੁਰਨਾਮ Singh ਸਮੇਤ ਅੱਠ ਦਸ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। Gurdwara Shri ਰਾਮਸਰ Sahib ਵਿੱਚ Shri Guru Granth Sahib ਦੇ ਪ੍ਰਕਾਸ਼ ਦੇ ਸਮੇਂ ਹੋ ਰਹੀ Beadbi ਦੇ ਕਾਰਨ ਦੋਨੋਂ ਗੁੱਟ ਆਪਸ ਵਿੱਚ ਭਿੜ ਗਏ, ਜਿਸ ਕਾਰਨ ਐਸਜੀਪੀਸੀ ਨੇ ਸਖਤ ਰੁਖ ਅਪਣਾਇਆ ਹੈ। ਐਸਜੀਪੀਸੀ ਦੇ ਸਚਿਵ ਦਿਲਮੇਕ Singh ਨੇ ਕਿਹਾ ਹੈ ਕਿ ਸਤਿਕਾਰ ਕਮੇਟੀ ਨੂੰ ਇਸ ਤਰੀਕੇ ਨਾਲ ਸਿੱਖ ਸ਼ਰਧਾਲੂਆਂ ਨਾਲ ਧੱਕੇਸ਼ਾਹੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ।
ਕਾਰ ਕਮੇਟੀ ਜਿਹੜੀ ਹੈ, ਉਹਨਾਂ ਨੇ ਆ ਕੇ ਧੱਕੇ ਨਾਲ ਇੱਥੇ ਤਲਾਸ਼ੀ ਲੈਣ ਦੀ ਦਫ਼ਤਰਾਂ ਦੀ ਕੀਤੀ ਕੋਸ਼ਿਸ਼ ਤੇ ਜਿਹਦੇ ਸਾਡੇ ਮੁਲਾਜ਼ਮਾਂ ਨੂੰ ਬੰਦੀ ਬਣਾਇਆ ਤੇ ਜਿਹਦੇ ਸਿੱਟੇ ਵਜੋਂ ਅਸੀਂ ਜਾ ਕੇ ਆਪਣੇ ਮੁਲਾਜ਼ਮਾਂ ਨੂੰ ਬਾਹਰ ਕੱਢਿਆ। ਤੇ ਇਹ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਤੇ ਇਹ ਉਹਨਾਂ ਦੀ ਬਿਲਕੁਲ ਗਲਤ ਗੱਲ ਹੈ ਕਿ ਛਪਾਈ ਲਈ ਜਾਂ ਕਿਸੇ ਵੀ ਰੂਪ ਲਈ ਜਿਹੜਾ ਮਟੀਰੀਅਲ ਹੈ ਪ੍ਰੈਸ ਤੋਂ ਬਾਹਰ ਜਾਂਦਾ ਹੋਵੇ, ਇਹ ਉਹਨਾਂ ਦੀ ਗੱਲ ਝੂਠ ਹੈ। ਅਸੀਂ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸ੍ਰੀ Guru Granth Sahib, ਪਾਵਨ Guru Granth Sahib ਦੇ ਸਰੂਪ ਛਪਾਈ ਤੋਂ ਲੈ ਕੇ ਬਾਈਂਡਿੰਗ ਤੱਕ ਕਿਤੇ ਵੀ ਨਹੀਂ ਜਾਂਦੇ। ਕਦੇ ਬਾਈਂਡਿੰਗ ਐਡੀ ਵੱਡੀ ਬਾਹਰ ਹੋ ਹੀ ਨਹੀਂ ਸਕਦੀ।
ਡੀਐਸਪੀ ਹਰਵਿੰਦਰ Singh ਨੇ ਦੱਸਿਆ ਕਿ ਇਸ ਪੂਰੇ ਮਾਮਲੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਥੋਂ ਰਾਮਸਰ ਜਿਹੜੀ ਪ੍ਰਿੰਟਿੰਗ ਪ੍ਰੈਸ ਹੈ ਐਸਜੀਪੀਸੀ ਦੀ, ਇੱਥੋਂ ਸਰੂਪ ਲੈ ਕੇ ਜਾਂਦੇ ਸੀਗੇ ਐਸਜੀਪੀਸੀ ਵਾਲੇ ਮੈਂਬਰ, ਤੇ ਦੋ ਤਿੰਨ ਬੰਦੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਵੀ ਅਸੀਂ ਹੈਗੇ ਆ ਸਤਿਕਾਰ ਕਮੇਟੀ ਦੇ ਮੈਂਬਰ ਆ ਤੇ ਤੁਸੀਂ ਜੀ ਪ੍ਰੋਪਰ ਸਤਿਕਾਰ ਨਹੀਂ ਕਰ ਰਹੇ ਸਰੂਪਾਂ ਦਾ। ਇਹਨਾਂ ਨੇ ਕਿਹਾ ਵੀ ਸਾਨੂੰ ਸਾਰਾ ਹੈਗਾ, ਜੋ ਸਾਡਾ ਸ਼ਡਿਊਲ ਬਣਿਆ ਉਸੇ ਹਿਸਾਬ ਨਾਲ ਕੱਢ ਰਹੇ, ਪਰ ਉਹ ਫਿਰ ਵੀ ਆਖੇ ਨਹੀਂ ਲੱਗੇ ਤੇ ਇਹਨਾਂ ਦੇ ਹੱਥੀ ਹੁੱਥੀ ਪਏ ਆ ਤੇ ਇਹਨਾਂ ਦੇ ਸੱਟਾਂ ਸੁੱਟਾਂ ਲਾਤੀਆਂ ਬੰਦਿਆਂ ਦੇ, ਤੇ ਉਹ ਅਸੀਂ ਬੰਦੇ ਮੌਕੇ ਤੇ ਫੜ ਲਏ ਆ। ਇਹਨਾਂ ਦਾ ਮੈਡੀਕਲ, ਇੱਕ ਦੋ ਬੰਦੇ ਨੂੰ ਸੱਟਾਂ ਵੱਜੀਆਂ, ਮੈਡੀਕਲ ਕਰਾ ਰਹੇ ਆ। ਜੋ ਵੀ ਜਿਹੜਾ ਜਿਹੜੇ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਆ, ਉਹ ਕਾਰਵਾਈ ਦੇ ਖਿਲਾਫ ਕੀਤੀ ਜਾਊਗੀ।
ਉਧਰ ਸਤਿਕਾਰ ਕਮੇਟੀ ਨੇ ਇਸ ਪੂਰੇ ਮਾਮਲੇ ਵਿੱਚ ਐਸਜੀਪੀਸੀ ਤੇ ਗੁੰਡਾਗਰਦੀ ਕਰਨ ਦਾ ਆਰੋਪ ਲਗਾਇਆ ਹੈ।
ਸ੍ਰੀ Guru Granth Sahib ਸਤਿਕਾਰ ਕਮੇਟੀ ਵੱਲੋਂ ਜੋ ਕੱਲ ਰਾਮਸਰ ਦੀ ਪਾਵਨ ਪਵਿੱਤਰ ਧਰਤੀ ਤੇ ਜਿੱਥੋਂ Shiromani Committee ਵਾਲੇ ਰੱਦੀ ਵਾਂਗੂ ਪੋਥੀਆਂ ਲੱਦ ਕੇ ਥ੍ਰੀ ਵੀਲਰ ਤੇ ਭੇਜ ਰਹੇ ਸਨ, ਤੇ ਇੱਕ ਪੰਜਾਬ Singh ਗੁਰਮੁਖ ਪਿਆਰੇ ਨੇ ਜਦੋਂ ਉਹਨੂੰ ਡੱਕਿਆ ਅਤੇ ਉਹਨੂੰ ਅੰਦਰ ਖੜ ਕੇ ਦਲਮੇਘ Singh ਦੇ ਗੁੰਡਿਆਂ ਨੇ, ਯਾਨੀ ਕਿ ਇੱਥੋਂ ਪਤਾ ਲੱਗਦਾ ਵਾ ਕਿ ਇਹ ਜਿਹੜੇ ਮਹੰਤ ਨਰੈਣੂ ਦੇ ਜਿਵੇਂ ਗੁੰਡੇ ਸਨ, ਉਹਨਾਂ ਨੇ ਸਿੰਘਾਂ ਦੇ ਉੱਤੇ ਤਸ਼ੱਦਦ ਕੀਤਾ। ਅੱਜ ਫੇਰ ਮਹੰਤ ਨਰੈਣੂ ਦੇ ਨਹੀਂ, ਅਵਤਾਰ Singh ਮੱਕੜ ਦੇ ਨਰੈਣੂ ਦੇ ਬੰਦਿਆਂ ਨੇ ਗੁੰਡਿਆਂ ਗੁੰਡਾਗਰਦੀ ਪੂਰੀ ਸਿੱਖਾਂ ਦੇ ਉੱਤੇ ਕੀਤੀ। ਸਿੰਘਾਂ ਦੀਆਂ ਪੱਗਾਂ ਲਾਹੀਆਂ ਗਈਆਂ, ਸ੍ਰੀ Sahib ਲਾਹੇ ਗਏ।
ਬਹਰਹਾਲ, ਹੁਣ ਇਸ ਪੂਰੇ ਮਾਮਲੇ ਵਿੱਚ ਪੁਲਿਸ ਆਪਣੀ ਅਗਲੀ ਕਾਨੂੰਨੀ ਕਾਰਵਾਈ ਕਰ ਰਹੀ ਹੈ, ਪਰ ਜਿਸ ਤਰੀਕੇ ਨਾਲ ਇਸ ਪੂਰੇ ਮਾਮਲੇ ਵਿੱਚ ਐਸਜੀਪੀਸੀ ਨੇ ਆਕਰਾਮਕ ਰੁਖ ਅਪਣਾਇਆ ਹੈ, ਉਸ ਤੋਂ ਸਾਫ਼ ਹੈ ਕਿ ਐਸਜੀਪੀਸੀ ਸਤਿਕਾਰ ਕਮੇਟੀ ਦੇ ਮੈਂਬਰਾਂ ਦੁਆਰਾ ਕੀਤੀ ਜਾ ਰਹੀ ਕਾਰਵਾਈ ਤੋਂ ਖਾਸੀ ਨਾਰਾਜ਼ ਹੈ।